ਵਾਹਿਗੁਰੂ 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 ਬੋਲ ਬੋਲ ਫਕੀਰਾ ਅੱਲਾ ਅੱਲਾ, ਨਾਰਾਇਣ ਓਮ ਨਾਰਾਇਣ। ਹੋਰ ਗੱਲ ਮੰਨਿਓ ਨਾ ਮੰਨਿਓ, ਆਪਦੇ ਭਰਾ ਦੀ ਆ ਜ਼ਰੂਰ ਮੰਨ ਲਿਓ। ਆ ਯੱਬ ਹੈ, ਐਦੂ ਵੱਡਾ ਯੱਬ ਨਹੀਂ ਕੋਈ ਇਸ ਵੇਲੇ ਪੰਜਾਬ ਦੀ ਗੱਲ ਕਰੀਏ ਜੇ, ਸਭ ਤੋਂ ਵੱਡਾ ਯੱਬ ਆ। ਆ ਜਿਹੜੇ ਆ ਚੱਲੇ ਹੋਏ ਨਾ ਕੰਮ ਜੇ ਵੀ ਹਿੰਦੂ ਸਿੱਖ ਮੁਸ, ਉਹ ਯਾਰ ਬਿਊਟੀ ਹੈ, ਮੈਂ ਸਿੱਖ ਹਾਂ, ਮੈਨੂੰ ਪ੍ਰਾਊਡ ਹੈ ਹੈ ਪਰ ਅੱਜ ਤੋਂ ਬਾਅਦ ਆਪਾਂ ਲਗਾਤਾਰ ਗੀਤ ਗਾਵਾਂਗੇ। ਆਹ ਸੁਣ ਲਓ ਮੇਰੇ ਭਰਾ ਬਣ ਕੇ। ਇੱਥੇ ਸਭ ਤੁਸੀਂ ਸਰਦਾਰ ਵੀ ਬੈਠੇ ਹੋ, ਇੱਥੇ ਹਿੰਦੂ ਜੈਂਟਲਮੈਨ ਭੈਣ ਭਰਾ ਬੈਠੇ ਹੋ, ਇੱਥੇ ਮੁਸਲਮ ਵੀ ਬੈਠੇ ਹੋ, ਈਸਾਈ ਵੀ ਬੈਠੇ ਹੋ ਸਕਦੇ ਹੋ। ਉਹ ਚਾਚੇ ਤਾਇਆਂ ਦੇ ਆ, ਚਾਚੇ ਤਾਇਆਂ ਦੇ ਆ। ਐ ਐਵੇਂ ਨਾ ਕੋਈ ਆ ਟੁੱਕਾਂ 'ਚ ਦੇਖ ਕੇ ਫੋਨਾਂ 'ਚ ਵੀ ਆ ਫਲਾਨਾ ਫਲਾਨਾ, ਕੱਖ ਨਹੀਂ ਬਣਨਾ। ਜੇ ਪੱਲੇ ਮੁਹੱਬਤ ਨਹੀਂ ਨਾ ਹੈਗੀ, ਅੰਦਰ ਅੰਦਰ ਦਇਆ ਨਹੀਂ ਹੈਗੀ, ਤਾਂ ਫੇਰ ਇਹ ਧਰਮ ਕਿਸੇ ਕੰਮ ਦਾ ਨਹੀਂ ਬਾਬਾ, ਇਹ ਤੈਨੂੰ ਬਰਬਾਦ ਕਰ ਦੂਗਾ। ਜੇ ਸਿੱਖ ਹੈ ਤਾਂ ਫਿਰ ਗੁਰੂ ਨਾਨਕ ਦਾ ਉਹ ਸੱਚਾ ਸੁੱਚਾ ਸਿਆਣਾ ਸਿੱਖ ਬਣ ਕੇ ਜਿਉ। ਜੇ ਬ੍ਰਾਹਮਣ ਹੈ ਤਾਂ ਫਿਰ ਖੇਡ ਸਿਖਰਲੀ ਬਾਜੀ, ਅਖੀਰ ਵਾਲੀ ਬਾਜੀ ਖੇਡ ਬਾਬਾ, ਫਿਰ ਇੱਥੇ ਇੱਥੋਂ ਦੀਆਂ ਦਾਅਵੇਦਾਰੀਆਂ ਚੋਂ ਕੱਖ ਨਹੀਂ ਨਿਕਲਣਾ।